ਹਾਂ ਲਵਲੀ, ਕਿੱਥੋਂ ਆਇਆ ਵਾ?
ਉਹ ਕੋਹ ਨਹੀਂ ਮਾਤਾ, ਅੰਦਰ ਬੈਠਾ ਸੀ ਤੇ ਗਰਮੀ ਬੜੀ ਸੀ ਤੇ ਬੱਤੀ ਬੰਦ ਹੋ ਗਈ ਆ।
ਤੇ ਕੁੜੀ ਨੂੰ ਫੋਨ ਲਾਇਆ ਸੀ?
ਕੁੜੀ ਨੂੰ ਫੋਨ ਲਾਇਆ ਸੀ, ਉਹ ਦੱਸਿਆ ਸੀ ਉਹਨੂੰ ਮੈਂ ਅੱਜ ਦਿਨ ਕਰਾਉਣ ਡੇ ਟੈਸਟ ਟੁਸਟ।
ਅੱਛਾ, ਕੀ ਆਂਦੀ? ਅੱਛਾ।
ਉਦੋਂ ਦੱਸਿਆ, ਮੈਂ ਦੱਸ ਦਿੰਦਾ, ਫੇਰ ਉਹਨੂੰ ਬਾਹਰੋਂ ਪਤਾ ਲੱਗਾ ਤੇ ਫੇਰ ਉਹਨੇ ਕਹਿਣਾ ਦੱਸਿਆ ਨੀ ਤੁਸੀਂ।
ਆਪ ਗੁੱਸਾ ਕਰੂਗੀ ਫੇਰ, ਹੈ ਨਾ।
ਆਂਦੀ ਸੀ ਕਿਸੇ ਦਿਨ ਆਊਂਗੀ ਇਹ।
ਅੱਛਾ।
ਆਹੋ, ਕੋਈ ਨੀ ਆਜੂਗੀ ਕਿਸੇ ਦਿਨ।
ਅੱਛਾ।
ਘਰਾਂ ਦੇ ਫਿਰ ਕੰਮ ਕਾਰ ਵੀ ਇਦਾਂ ਹੀ ਆ, ਹੁਣ ਮੁੰਡਾ ਵੀ ਜਾਂਦਾ ਵਾ।
ਹਾਂ, ਨਹੀਂ ਠੀਕ ਵਾ।
ਮੁੰਡੇ ਨੂੰ ਤਾਂ ਭਾਵੇਂ ਛੁੱਟੀਆਂ ਪੈ ਗਈਆਂ ਹੁਣ ਹੁਣ।
ਆਹ ਪੈ ਗਈਆਂ ਹੋਣੀਆਂ, ਲੋਕਾਂ ਦੇ ਬੱਚਿਆਂ ਤੇ ਪੈ ਗਈਆਂ ਹੋਣੀਆਂ, ਪੈ ਗਈਆਂ ਹੋਣੀਆਂ ਵਾ।
ਆਹੋ, ਪੈ ਗਈਆਂ ਹੋਣੀਆਂ। ਆਹ ਤੇ ਭਾਜੀ ਕੰਮ ਤੇ ਚੱਲ ਜਾਂਦੇ ਹੋਣੇ ਆ ਤੇ ਗਰਮੀ ਅੱਗੇ ਬੜੀ ਆ, ਦੋ ਤੇ ਕਮਰੇ ਆ ਉਹਨਾਂ ਕੋਲ।
ਹੈਂ, ਆਹ।
ਆਹੋ।
ਤੇ ਭੂਆ ਆਪਣੀ ਵੱਲੋਂ ਦੱਸਿਆ ਸੀ?
ਉਹ ਆਹੋ, ਉਦਣ ਜਿੱਦਣ ਆਈ ਸੀ ਉਦਣ ਹੀ ਫੋਨ ਕੀਤਾ ਸੀ ਉਹਨੂੰ ਮੈਂ।
ਅੱਛਾ।
ਤੇ ਪੁੱਛਣ ਡਈ ਸੀ ਤੇ ਮੈਂ ਫਿਰ ਦੱਸਤਾ ਸੀ ਉਹਨੂੰ। ਮੈਂ ਕਿਹਾ ਉਹ ਆਈ ਆ ਤੇ ਤਾਂ ਡਿਆ ਰੌਲਾ ਜਿਹਾ ਪੈਣ ਮਗਰ।
ਹੂੰ। ਹੂੰ, ਫਿਰ ਆਊਗੀ ਫਿਰ।
ਆਹੋ, ਤੇ ਉਹ ਬਾਅਦ ਚ ਮੈਂ ਕੀਤਾ ਸੀ, ਆਂਦੀ ਜਦੋਂ ਚੱਲ ਜੂਗੀ ਉਦੋਂ ਮੈਨੂੰ ਦੱਸੀ, ਕੋਈ ਕਹਿ ਕੇ ਤੇ ਨੀ ਗਈ।
ਅੱਛਾ।
ਮੈਂ ਉਹਨੂੰ ਕੀਤਾ ਫੋਨ, ਮੈਂ ਕਿਹਾ ਗੱਲ ਗੁੱਲ ਤੇ ਨਹੀਂ ਉਹਨੇ ਕੋਈ ਵੀ ਕੀਤੀ।
ਹਾਂ।
ਆਪ ਹੀ ਉਦਾਂ ਹੀ ਚੱਲ ਗਈ ਆ, ਹੁਣ ਪਤਾ ਨਹੀਂ ਵੀ ਕੀ ਉਹਦੇ ਮਨ ਚ ਆਇਆ ਵੀ ਆਈ ਸੀ।
ਚੱਲ ਫੇਰ ਹੀ ਆ ਜੂਗੀ ਕਿ।
ਚੱਲ ਆਊਗੀ ਤੇ ਵੇਖੀ ਜਾਊਗੀ ਕਿ ਦੱਸ ਹੁਣ।
ਆਹ ਭੂਆ ਹੁਣੇ ਆਉਣੀ ਡੈ ਪਈ ਹੁਣੇ, ਉਹਨੇ ਆ ਜਿਆ ਕਰਨਾ ਵਾ ਕੇ।
ਆਹ ਆਹੋ, ਇਹ ਵੀ ਆਂਦੀ ਮੈਂ ਕਿਸ ਦਿਨ ਆਊਂਗੀ, ਹੁਣ ਵੇਖੋ ਕਿੱਦਣ ਆਉਂਦੀ ਆ।
ਪਰ ਇਹ ਵੀ ਹਾਂ। ਅੱਛਾ।
ਤੇ ਮੇਰਾ ਇਰਾਦਾ ਇੱਕ ਹੋਰ ਬਣ ਡਿਆ, ਇਹਨਾਂ ਨੂੰ ਕਮਰਾ ਨਾ ਪਾ ਦਈਏ ਲੈਂਟਰ ਵਾਲਾ ਇੱਕ।
ਉਹ ਤਾਂ ਆਪਣੀ ਘਰਵਾਲੀ ਨਾਲ ਸਲਾਹ ਕਰ ਹੈਂ।
ਹੂੰ।
ਤੂੰ ਆਪਣੀ ਘਰਵਾਲੀ ਨਾਲ ਸਲਾਹ ਕਰ ਤੇ ਬਾਅਦ ਵਿੱਚ ਮੇਰੇ ਨਾਲ ਕਰੀ ਹੈਂ।
ਉਹ ਚੱਲ ਪੈਸੇ ਤੇ ਅਸੀਂ ਤੇਰੇ ਕੋਲੋਂ ਹੀ ਲੈਣੇ ਆ।
ਚੱਲ ਲੈਣੇ ਤੇ ਹੈਗੇ ਆ, ਪਰ ਫੇਰ ਵੀ ਸਲਾਹ ਹੁੰਦੀ ਆ।
ਚੱਲ ਕੋਈ ਗੱਲ ਨਹੀਂ, ਵੇਖਾਂਗਾ ਪੁੱਛ ਕੇ ਕਿਸੇ ਦਿਨ।
ਆਹ ਦਿਨ ਉਤਰਾ ਤੇ ਵਿਹਲੇ ਨੇ, ਚਲੋ ਮਿਸਤਰੀ ਕੋਈ ਨਾ ਕੋਈ ਡਹਿ ਪਊਗਾ ਤੇ ਪਾ ਦੂਗਾ।
ਉਹ ਕੰਧਾਂ ਤੇ ਨਿਕਲੀ ਆਈਆਂ, ਲੈਂਟਰ ਹੀ ਪਾਉਣਾ ਵਾ ਇਕੱਲਾ ਉੱਤੇ।
ਆਹ।
ਆ ਜਾ ਕੇ ਜੇ ਤੀਹ ਪੈਂਤੀ ਹਜ਼ਾਰ ਲੱਗ ਜਾਣਾ ਵਾ, ਹੋਰ ਕਿੰਨਾ ਕੁ ਲੱਗ ਜਾਊਗਾ।
ਆਹ ਨਹੀਂ ਲੱਗਦੇ ਤੇ ਪੈਸੇ ਤੇ ਬਥੇਰੇ ਲੱਗ ਜਾਂਦੇ ਨੇ।
ਆਹੋ, ਨਾਲੇ ਉਹਨੂੰ ਪਲਸਤਰ ਪਲੁਸਤਰ ਕਰਾ ਦਾਂਗੇ ਅੰਦਰੋਂ।
ਅੱਛਾ।
ਆਹੋ।
ਚਲ ਵੇਖ ਲਓ, ਤੁਸੀਂ ਸਲਾਹ ਕਰ ਲਓ ਫਿਰ, ਐਵੇਂ ਨਾ ਬੋਲੀ ਨਾ ਹਨਾ।
ਚੱਲ ਠੀਕ ਆ ਮਾਤਾ, ਮੈਂ ਬੰਬੀ ਤੋਂ ਹੋਵਾਂ ਫਿਰ, ਪਾਣੀ ਛੱਡਿਆ ਸੀ।
ਪਾਣੀ ਛੱਡਿਆ, ਰੂੜੀ ਵੀ ਪਾ ਲੈਣੀ ਸੀ ਨਾ ਪੱਠਿਆਂ ਨੂੰ ਫਿਰ। ਹੈਂ।
ਕੋਈ ਨੀ ਪਾ ਲੈਨੇ ਆ, ਐਡੇ ਐਡੇ ਹੋ ਗਏ ਆ ਤੇ ਉਹ ਡੇ ਡਏ ਸੀ ਓਦਾਂ ਗੁੱਜਰ ਮੰਗਣ ਤੇ ਮੈਂ ਕਿਹਾ ਥੋੜੀ ਜਿਹੀ ਹੋਰ ਵੱਡੀ ਹੋ ਲਾਂ ਦੋ, ਇੰਨੇ ਇੰਨੇ ਦਾ ਕੀ ਚਾਰਨਾ ਤੁਸੀਂ।
ਅੱਛਾ। ਨਹੀਂ ਤੇ ਤੂੰ ਰੂੜੀ ਦਾ ਬੋਰਾ ਲਿਆ ਕੇ ਵਿੱਚ ਮਾਰ, ਵੇਖੀ ਉੱਤੋਂ ਪੈਂਦੀ ਆਉਣੀ ਆ ਉਹ।
ਕੋਈ ਗੱਲ ਨੀ, ਸੁੱਟ ਦਿੰਨੇ ਆ ਉਹ ਵੀ। ਪਾਣੀ ਲਾਇਆ ਵਾ, ਹੁਣ ਇੱਕ ਦੋ ਦਿਨ ਚ ਆਉਂਦੀ ਆ ਨਾ ਬੱਤਰ ਮਾੜੀ ਜੀ।
ਆਹੋ। ਆਹੋ, ਚਾਰ ਪੈਸੇ ਤੇ ਚਾਰ ਪੈਸੇ ਵੱਧ ਵੱਟੇ ਜਾਣਗੇ।
ਉਹ ਆਹੋ, ਤਾਂ ਹੀ ਮੈਂ ਕਹਿਣ ਡਿਆ ਨਾ।
ਹਾਂ।
ਚੱਲ ਮੈਂ ਆ ਗਿਆ ਫਿਰ ਹੋ ਕੇ ਹੈਂ।
ਚੱਲ ਜਾ ਫਿਰ। ਚਲੋ ਮੁੰਡਾ ਤੇ ਚੰਗਾ ਫੇਰ ਹੀ ਹਉਕਾ ਭਰਨ ਡਿਆ ਵਾ ਭੈਣ ਦਾ, ਤੇ ਵਧੀਆ ਗੱਲ ਵਾ। ਜੇ ਵਹੁਟੀ ਨੂੰ ਪਤਾ ਲੱਗਾ ਤੇ ਫੇਰ ਤੇ ਕਪੱਤ ਹੀ ਹੋਣਾ ਵਾ। ਹੈਂ। ਤੇ ਭੂਆ ਵੱਲੋਂ ਵੀ ਨਹੀਂ ਦੱਸਣਾ ਚਾਹੀਦਾ ਇਹਨੂੰ, ਐਵੇਂ ਸੋਚੂਗੀ ਆਪਣੇ ਦਿਲ ਵਿੱਚ ਵੀ ਖਨੀ ਕਿਉਂ ਆਈ ਹੈ ਜਾਂ ਕੀ ਗੱਲ ਵਾ।
ਰਮਨ ਭੈਣ, ਰਮਨ ਭੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਆ ਜਾਓ।
ਹਾਏ ਹਾਏ, ਕਿੰਨੇ ਦਿਨ ਹੋ ਚੱਲੇ ਆ, ਮੈਂ ਤੇ ਡੀਕ ਡਾਕ ਕੇ ਨਾ ਹਾਰ ਕੇ ਅੱਜ ਆਈ ਆ ਵੀ ਜਾ ਕੇ ਵੇਖ ਕੇ ਤੇ ਆ ਵੀ ਠੀਕ ਵੀ ਹੈਗੀ ਆ।
ਠੀਕ ਹਾਂ ਓਦਾਂ, ਓਦਾਂ ਹੀ ਧੁੱਪ ਧੱਪ ਤਾਂ ਕਰਕੇ ਬਾਹਰ ਨਹੀਂ ਨਿਕਲੀ।
ਹਾਂ, ਮੈਨੂੰ ਚਿਹਰਾ ਤੇਰਾ ਚੰਗਾ ਨਹੀਂ ਲੱਗਣ ਡਿਆ, ਕੀ ਗੱਲ ਵਾ? ਗੱਲ ਵਾ ਕੋਈ?
ਗੱਲ ਮੈਂ ਕੀ ਦੱਸਾਂ, ਬੜੀ ਟੈਨਸ਼ਨ ਆ, ਆਪਣੇ ਘਰ ਦੀ ਵੀ ਆ ਵੀ ਘਰ ਬਾਰ ਬਣਨ ਵਾਲਾ ਵਾ, ਤੇ ਜੇ ਪਿੱਛੇ ਆ ਪੇਕੇ ਤਾਂ ਉਹਦੀ ਵੀ ਬੜੀ ਫਿਕਰ ਵਾ।
ਚੱਲ ਕੋਈ ਨਹੀਂ, ਟੈਨਸ਼ਨ ਕਾਹਨੂੰ ਲੈਨੀ ਆ, ਘਰ ਦੀ ਕਿਹੜੀ ਗੱਲ ਆ, ਭਾਜੀ ਨੂੰ ਸੁੱਖ ਨਾਲ ਨੌਕਰੀ ਮਿਲ ਗਈ ਆ ਤੇ ਕੋਈ ਨਹੀਂ, ਪੁੱਤ ਵੀ ਤੇਰਾ ਜਵਾਨ ਹੋ ਗਿਆ ਵਾ, ਟੈਨਸ਼ਨ ਲਿਆ ਕੋਈ ਹੱਲ ਹੁੰਦੇ ਹੁੰਦੇ ਆ? ਐਵੇਂ ਬਿਮਾਰ ਹੋ ਕੇ ਬਹੇਂਗੀ। ਕੋਈ ਗੱਲ ਨਹੀਂ, ਮਾਲਕ ਨੇ ਆਪੇ ਸਭ ਕੁਝ ਵਧੀਆ ਕਰ ਦੇਣਾ ਵਾ। ਤੇ ਪੇਕਿਆਂ ਦੀ ਕਾਹਦੀ ਟੈਨਸ਼ਨ ਆ?
ਪੇਕਿਆਂ ਦੀ ਮੈਂ ਕੀ ਦੱਸਾਂ, ਅੱਗੇ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਵਹੁਟੀ ਇਦਾਂ ਕਰਦੀ ਆ।
ਆਹੋ।
ਤੇ ਸਾਡੀ ਨਾ ਇੱਕ ਭੂਆ ਸੀਗੀ, ਤੇ ਜਦੋਂ ਸਾਡੇ ਡੈਡੀ ਹੀ ਹੈਗੇ ਸੀ ਨਾ, ਉਦੋਂ ਆਂਦੀ ਸੀ ਵੀ ਮੈਨੂੰ ਹਿੱਸਾ ਦੇ ਮੇਰਾ ਜ਼ਮੀਨ ਦਾ।
ਅੱਛਾ। ਭੂਆ ਕਹਿੰਦੀ ਸੀ?
ਭੂਆ ਕਹਿੰਦੀ ਸੀ।
ਅੱਛਾ।
ਤੇ ਹਿੱਸਾ ਤੇ ਨਹੀਂ, ਉਹ ਦਾਦਾ ਸਾਡਾ ਜਿਹੜਾ ਵਸੀਅਤ ਕਰ ਗਿਆ ਸੀ ਡੈਡੀ ਦੇ ਨਾਂ ਹੀ, ਤੇ ਹਿੱਸਾ ਤੇ ਨਹੀਂ ਉਹਨੂੰ ਮਿਲਿਆ।
ਹੂੰ, ਠੀਕ ਵਾ, ਠੀਕ ਵਾ। ਹਾਂ।
ਤੇ ਫੇਰ ਡੈਡੀ ਏਦਾਂ ਹੋ ਗਏ।
ਅੱਛਾ।
ਉਦੋਂ ਆਈ ਜਦੋਂ ਡੈਡੀ ਏਦਾਂ ਹੋਏ, ਮੁੜ ਕੇ ਨਹੀਂ ਆਈ ਦੋ ਸਾਲ। ਹੁਣ ਲਵਲੀ ਦਾ ਵਿਆਹ ਰੱਖਿਆ ਤਾਂ ਮੰਮੀ ਤੇ ਲਵਲੀ ਗਏ ਸੀ ਕਾਰਡ ਕੂਡ ਦੇਣ ਵੀ ਆਇਓ, ਤਾਂ ਵੀ ਨਹੀਂ ਆਈ, ਵਿਆਹ ਨਹੀਂ ਆਈ।
ਅੱਛਾ ਅੱਛਾ। ਅੱਛਾ ਅੱਛਾ ਅੱਛਾ। ਅੱਛਾ, ਵਿਆਹ ਨਹੀਂ ਆਈ? ਹੂੰ।
ਹੁਣ ਪਤਾ ਨਹੀਂ ਉਹਨੂੰ ਕਿੱਥੋਂ ਚੇਤਾ ਆ ਗਿਆ, ਹੁਣ ਝੋਲਾ ਚੁੱਕਿਆ ਤਾਂ ਭੂਆ ਆ ਗਈ।
ਅੱਛਾ। ਕੀ ਆਂਦੀ ਹੁਣ ਭੂਆ?
ਗੱਲਬਾਤ ਤੇ ਆਂਦੇ ਕੋਈ ਨਹੀਂ ਗੀ ਕੀਤੀ, ਪਰ ਮਾਤਾ ਨੂੰ ਨਾ ਉਹ ਗੱਲਾਂ ਚੇਤੇ ਆ ਗਈਆਂ ਵੀ ਕੀ ਕਰਦੀ ਰਹੀ।
ਹਾਂ।
ਜੇ ਇਹ ਚੰਗੀ ਹੁੰਦੀ, ਹੋ ਸਕਦਾ ਸੀ ਸਾਡਾ ਪਿਓ ਵੀ ਅੱਜ ਵਿੱਚ ਹੁੰਦਾ।
ਹੂੰ। ਵਾਕਿਆ ਸਹੀ ਗੱਲ ਵਾ, ਕੀ ਪਤਾ ਟੈਨਸ਼ਨ ਲਈ ਹੋਣੀ ਉਹਨਾਂ ਨੇ।
ਉਹ ਫਿਕਰ ਲਈ ਉਹਦੀ ਸ਼ੂਗਰ ਵੱਧ ਗਈ।
ਹੂੰ। ਅੱਛਾ।
ਤੇ ਕੱਲ ਨਾ ਸਾਰਾ ਦਿਨ ਲਵਲੀ ਆਂਦਾ ਪਹਿਲਾਂ ਮੈਂ ਦੀਦੀ ਮੈਂ ਟੈਸਟ ਕਰਾਉਂਦਾ ਰਿਹਾ, ਫਿਰ ਦਵਾਈ ਲਿਆਂਦੀ।
ਹੂੰ। ਅੱਛਾ।
ਗਰਮੀ ਦੇ ਵਿੱਚ ਆਂਦਾ ਕੱਲ ਸਾਰਾ ਦਿਨ ਹਸਪੀਟਲ ਰਹੇ ਸੀ।
ਅੱਛਾ, ਮਾਤਾ ਬਿਮਾਰ ਹੋ ਗਈ ਆ?
ਮਾਤਾ ਉਹੀ ਗੱਲ ਉਹਦੇ ਵੱਲ ਵੇਖ ਕੇ ਬਿਮਾਰ ਹੋ ਗਈ ਵੀ ਅੱਗੇ ਕਿਹੜਾ ਚੰਗਾ ਕੀਤਾ।
ਹਾਏ ਹਾਏ, ਨਾ ਦੱਸ, ਜੇ ਨਖੱਤੀ ਆ ਤੇ ਉਦੋਂ ਦੀ ਨਹੀਂ ਆਈ ਤੇ ਹੁਣ ਤੂੰ ਕੀ ਲੈਣ ਆਈ ਆ? ਇਹ ਵੱਢਣ ਵਾਲੀਆਂ ਹੁੰਦੀਆਂ ਵਾ ਭੂਆ, ਇਹ ਸਿਰਫ ਇਹੋ ਚਾਹੁੰਦੀਆਂ ਵੀ ਹਿੱਸਾ ਲਓ ਤੇ ਨਿਕਲਦੀਆਂ ਬਣੋ ਇੱਥੋਂ।
ਅਜੇ ਬਸ ਬਸ ਤੇ ਵਿੱਚੋਂ ਮੈਨੂੰ ਇਹ ਆ ਵੀ ਇਹ ਨਾ ਹੋਵੇ ਵੀ ਵਹੁਟੀ ਨਾਲ ਹੀ ਗੱਲਾਂ ਬਾਤਾਂ ਕਰ ਗਈ ਹੋਵੇ, ਕੀ ਪਤਾ ਤਾਂ ਹੀ ਨਹੀਂ ਆਈ ਵੀ ਸੁੱਖ ਦੀ ਰੋਟੀ ਖਾਣ ਡਿਆ, ਘਰ ਬਾਹਰ ਵੀ ਬਣਾਇਆ ਵਾ, ਮੁੰਡਾ ਵੀ ਵਿਆਹ ਲਿਆ ਵਾ, ਚੱਲ ਵਹੁਟੀ ਨੂੰ ਚੁੱਕਣਾ ਦੇ ਕੇ ਆਉਂਦੀ ਆ, ਇਹਨਾਂ ਦੇ ਘਰ ਵਿੱਚ ਪਾੜ ਤੇ ਪਾਉਂਦੀ ਕਿਸੇ ਤਰੀਕੇ ਨਾਲ।
ਹੈਂ। ਹੂੰ। ਹੂੰ। ਮੈਨੂੰ ਵੀ ਇਹੋ ਗੱਲ ਲੱਗਣ ਡਈ ਆ, ਜ਼ਰੂਰ ਪੱਕਾ ਉਹ ਗੱਲ ਕਰਕੇ ਗਈ ਹੋਣੀ ਆ। ਮੈਂ ਤੇ ਕਹਿੰਦੀ ਆ ਆਪ ਜਾ, ਨਾਲੇ ਮਾਤਾ ਦੀ ਖਬਰ ਲੈ ਆ ਤੇ ਨਾਲੇ ਵਾਸੁਰ ਲੈ ਕੇ ਆ ਵੀ ਵਹੁਟੀ ਗੱਲਾਂ ਬਾਤਾਂ ਕਿਹੋ ਜਿਹੀਆਂ ਕਰਦੀ ਆ।
ਨਹੀਂ ਮੈਂ ਜਾਣੀ, ਜੇ ਤਾਂ ਵਹੁਟੀ ਭੈਣ ਜੀ ਸਿਆਣੀ ਹੋਊਗੀ ਫੇਰ ਤਾਂ ਨਾ ਉਹਦੇ ਨਾਲ ਕੋਈ ਗੱਲ ਕਰੂਗੀ, ਤੇ ਜੇ ਉਹ ਵੀ ਓਦਾਂ ਦੀ ਹੋਈ ਫੇਰ ਉਹਨੇ ਹੋਈ ਬੀਤੀ ਜੋ ਘਰ ਦੀ ਸਭ ਉਹਨੂੰ ਦੱਸਣੀ ਆ।
ਹੂੰ। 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 ਦੱਸ ਆਉਣੀ ਉਹਨੇ।
ਤਾਂ ਉਹਨੇ ਵੀ ਭਾਵੇਂ ਗੱਲ ਕੋਈ ਹੋਈ ਭਾਵੇਂ ਨਹੀਂ, ਉਹਨੇ ਵੀ ਦੱਸਣੀ ਆ ਮੇਰੀ ਭਰਜਾਈ ਨਹੀਂ ਸੀ ਮਿਲਦੀ, ਮੇਰਾ ਭਰਾ ਏਦਾਂ ਸੀਗਾ।
ਹੂੰ। ਹੂੰ।
ਤੇ ਹੈ ਤੇ ਸੱਚਾ ਵਾ, ਜਿਹਦਾ ਹਿੱਸਾ ਬਣਦਾ ਉਹ ਤਾਂ ਉਹਦਾ ਬਣਦਾ। ਜਦੋਂ ਧੀ ਭੈਣ ਨੂੰ ਵਿਆਹ ਦੀਏ ਉਹ ਤੇ ਆਪਣੇ ਘਰ ਚਲ ਜਾਂਦੀਆਂ
ਹਾਂ, ਸਭ ਕੁਛ ਦੇ ਕੇ ਵਿਆਹੀ ਦਾ ਵਾ, ਕਿਹੜਾ ਓਦਾਂ ਵਿਆਹ ਲਈਦਾ।
ਹਨਾ।
ਨਾਲੇ ਮੈਨੂੰ ਲੱਗਦਾ ਵਾ ਵੀ ਉਹ ਜਿਹੜੀ ਹੁਣ ਆਈ ਉਹਦੀ ਚਾਲ ਵਾ ਕੋਈ,
ਉਹੀ ਤਾਂ ਮਾਤਾ ਤਾਂ ਕਰਕੇ ਫਿਕਰ ਕਰ ਗਈ ਨਾ ਵੀ ਪਤਾ ਨਹੀਂ ਹੁਣ ਕਿਉਂ ਆਈ ਆ।
ਹੂੰ। ਹਾਏ ਹਾਏ, ਤੁਸੀਂ ਧਿਆਨ ਰੱਖੋ ਮਾਤਾ ਦਾ, ਇਹ ਨਾ ਗੱਲ ਹੋਵੇ ਟੈਨਸ਼ਨ ਲੈ ਕੇ ਕਿਤੇ ਆਪ ਹੀ ਗਾਂਹ ਹੋਵੇ ਤੇ ਮੁੜ ਕੇ ਤੈਨੂੰ ਪਤਾ ਹੀ ਆ ਨਾ ਪੇਕੇ ਤੇ ਮਾਵਾਂ ਨਾਲ ਹੀ ਹੁੰਦੇ ਆ। ਠੀਕ ਵਾ ਨਾ ਮੇਰੀ ਭੈਣ, ਜਾ ਸੁੱਖ ਤੇ ਹੀ ਉੱਠ ਕੇ ਚੰਗਾ, ਕੋਈ ਗੱਲ ਨੀ, ਤੂੰ ਫਿਕਰ ਨਾ ਕਰੀ, ਮੁੰਡੇ ਨੂੰ ਰੋਟੀ ਮੈਂ ਦੇ ਲੂੰਗੀ।
ਸਹੀ ਗੱਲ ਵਾ। ਨਹੀਂ, ਮੈਂ ਜਾਊਂਗੀ, ਜਾ ਕੇ ਪਤਾ ਪੁਤਾ ਲੈ ਕੇ ਆਉਣੀ ਆ।
ਆਹੋ। ਹਾਂ।
ਤੇ ਮੇਰੀ ਤਾਂ ਮਾਤਾ ਨਾਲ ਵੀ ਨੀ ਗੱਲ ਹੋਈ ਵੀ ਤੂੰ ਕਿਹੜੀ ਗੱਲ ਦੀ ਟੈਨਸ਼ਨ ਲਈ ਜਿਹੜਾ ਤੂੰ ਬਿਮਾਰ ਹੋ ਗਈ ਇੰਨੀ ਛੇਤੀ।
ਹਾਏ ਹਾਏ, ਨਹੀਂ ਤੂੰ ਜਾ, ਹੌਸਲਾ ਮਿਲੂਗਾ ਉਹਨੂੰ ਵੇਖ ਕੇ, ਠੀਕ ਵਾ ਨਾ? ਆਖੀ ਕੋਈ ਗੱਲ ਨਹੀਂ, ਆਪਾਂ ਨਾਲ ਵਾ, ਕੀ ਕਰ ਲੂਗੀ ਭੂਆ, ਠੀਕ ਆ ਨਾ?
ਕੋਈ ਨੀ, ਮੈਂ ਕੱਲ ਨੂੰ ਜਾਊਂਗੀ ਹੁਣ।
ਆ ਜਾ ਕੇ ਤੇ ਸਮਝਾ ਉਹਨੂੰ, ਕੁਛ ਨਹੀਂ ਹੁੰਦਾ। ਤੇ ਮੈਨੂੰ ਤੇ ਟੈਨਸ਼ਨ ਇੰਨੀ ਪਈ ਸੀ, ਮੈਂ ਕਿਹਾ ਤਿੰਨ ਚਾਰ ਦਿਨ ਹੋ ਗਏ ਆ, ਉਹਨੇ ਤੇ ਆਉਣਾ ਜ਼ਰੂਰ ਸੀਗਾ ਤੇ ਜ਼ਰੂਰ ਕੋਈ ਗੱਲ ਵਾ।
ਨਹੀਂ, ਮੈਂ ਆ ਜਾਣਾ ਸੀ, ਆਹ ਗੱਲ ਸੁਣਦੀ ਤੇ ਮੈਂ ਫਿਕਰ 'ਚ ਤੇ ਇਹ ਕਰਨ ਦਾ ਪਿਓ ਵੀ ਕਹਿਣ ਡਿਆ ਸੀ, ਭੂਆ ਤੇ ਚੰਗੀ ਬੜੀ ਆ, ਜਦੋਂ ਮੈਨੂੰ ਕਿਤੇ ਸ਼ਹਿਰ ਬਹਿਰ ਮਿਲਦੀ ਆ ਬੜੀ ਖੁਸ਼ ਹੋ ਕੇ ਮਿਲਦੀ ਆ।
ਹੂੰ ਹੂੰ
ਮੈਂ ਕਿਹਾ ਤੈਨੂੰ ਤਾਂ ਉਹਨੇ ਖੁਸ਼ ਹੋ ਕੇ ਮਿਲਣਾ ਹੀ ਆ, ਤੇਰੇ ਕੋਲ ਕਿਹੜਾ ਹਿੱਸਾ ਲੈਣਾ ਵਾ।
ਹੂੰ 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 ਸਹੀ ਗੱਲ ਵਾ। ਚੱਲ ਇਦਾਂ ਕਰ ਮੇਰੀ ਭੈਣ, ਹੁਣ ਨਾ ਦਿਨ ਨਾ ਬਹੁਤੇ ਪਾਈ, ਸੁੱਖ ਤੇ ਚਲ ਜੀ।
ਨਹੀਂ, ਮੈਂ ਸਵੇਰੇ ਜਾਊਂਗੀ ਹੁਣ।
ਆਹੋ, ਤੇ ਲੈ ਕੇ ਆ ਖਬਰ ਮਾਤਾ ਦੀ ਤੇ ਨਾਲੇ ਇਹਨੂੰ ਸਮਝਾ ਕੇ ਆਵੀਂ ਹੈਂ।
ਇਹੋ ਹੀ ਗੱਲ, ਜਦੋਂ ਨਾ ਏਦਾਂ ਗੱਲ ਜੀ ਸੋਚ ਲਈਦੀ ਆ ਨਾ, ਫਿਰ ਸਰੀਰ ਮਿੱਟੀ ਹੋ ਜਾਂਦਾ, ਉੱਠਿਆ ਹੀ ਨਹੀਂ ਜਾਂਦਾ ਫਿਰ।
ਹੂੰ। ਨਹੀਂ ਨਹੀਂ, ਤੂੰ ਵੀ ਨਾ ਮਿੱਟੀ ਕਰ, ਤੇਰਾ ਮੁੰਡਾ ਜੇ ਕਿੰਨੇ ਉਹਨੂੰ ਵਿਚਾਰੇ ਨੂੰ ਰੋਟੀ ਕਿੰਨੇ ਦੇਣੀ ਆ ਹੈਂ? ਆਪਣੀ ਸਿਹਤ ਚੰਗੀ ਹੋਊਗੀ ਤੇ ਬੰਦਾ ਆਪਣਾ ਘਰ ਬਾਰ ਵੇਖੂਗਾ।
ਹੈ ਤੇ ਏਦਾਂ ਹੀ ਆ।
ਏਦਾਂ ਬਿਮਾਰ ਪੈ ਗਈ ਤੇ ਤੈਨੂੰ ਕਿੰਨੇ ਵੇਖਣਾ ਮੁੜ ਕੇ? ਆ ਤਾਂ ਮੈਂ ਹਾਰ ਕੇ ਹੀ ਆਈ ਆ ਵੀ ਜਾ ਕੇ ਵੇਖ ਕੇ ਤੇ ਆਵਾਂ ਵੀ ਕੀ ਗੱਲ ਵਾ।
ਮੈਨੂੰ ਵੀ ਫਿਕਰ ਇਹੋ ਹੀ, ਮੈਂ ਕਿਹਾ ਸਗਾਤ ਆਈ ਆ, ਪਤਾ ਨਹੀਂ ਕੀ ਗੱਲ ਕਰ ਗਈ ਹੋਣੀ ਆ।
ਹਾਂ। ਹੂੰ। ਆਹੋ, ਜੇ ਉਹ ਲਾਲਚਣ ਵਾ ਨਾ ਤੇ ਪੱਕਾ ਤੁਹਾਡੀ ਵਹੁਟੀ ਨੂੰ ਪੁੱਟ ਕੇ ਗਈ ਹੋਣੀ ਆ।
ਹਾਂ, ਕੋਈ ਨਾ ਕੋਈ ਗੱਲ ਤਾਂ ਕਰ ਗਈ ਹੋਣੀ ਆ।
ਹਾਂ, ਤੇ ਕੋਈ ਨਹੀਂ, ਜਾ ਤੂੰ ਨਾਲੇ ਪਤਾ ਪੁਤਾ ਲੈ ਕੇ ਆ ਤੇ ਨਾਲੇ ਆਪੇ ਪਤਾ ਲੱਗ ਜਾਣਾ, ਗੱਲਾਂ ਚੋਂ ਗੱਲ ਨਿਕਲ ਆਉਂਦੀ ਹੁੰਦੀ ਆ।
ਕੋਈ ਨਹੀਂ, ਮੈਂ ਨਾ ਕੱਲ ਨੂੰ ਜਾਊਂਗੀ ਹੁਣ।
ਆਹੋ, ਤੇ ਕੋਈ ਨਹੀਂ, ਮੁੰਡੇ ਦੀ ਫਿਕਰ ਨਾ ਕਰੀ ਤੂੰ, ਚੰਗਾ? ਮੈਂ ਫੇਰਾ ਮਾਰ ਲੂੰ ਇੱਕ ਦੋ ਮਗਰੋਂ।
ਚੰਗਾ। ਚੱਲ ਠੀਕ ਆ।
ਆਹੋ, ਤੇ ਬਾਕੀ ਕੋਈ ਨਹੀਂ, ਮੈਂ ਫਿਰ ਫੋਨ ਕਰਕੇ ਪੁੱਛੂੰਗੀ, ਚੰਗਾ?
ਬਹਿ ਜਾ, ਮੈਂ ਚਾਹ ਬਣਾਉਣੀ ਆ।
ਨਹੀਂ, ਤੂੰ ਆਪ ਠੀਕ ਨੀ ਗੀ, ਚਾਹ ਹੁਣ ਕੀ ਪੀਣੀ, ਨਾਲੇ ਸ਼ਾਮਾਂ ਪਈਆਂ ਵਾ, ਮੇਰਾ ਤੇ ਜੀ ਨਹੀਂ ਲੱਗਣ ਡਿਆ, ਮੈਂ ਕਿਹਾ ਜਾ ਕੇ ਵੇਖ ਕੇ ਆਵਾਂ।
ਅੱਛਾ ਅੱਛਾ, ਚੱਲ ਵਧੀਆ ਕੀਤਾ ਕਿ ਉਦਾਂ ਤੇ ਮੈਂ ਆ ਜਾਣਾ ਸੀਗਾ, ਇਸੇ ਗੱਲ ਦਾ ਕਰਕੇ ਜਿਉਂ ਕੰਮ ਕਾਰ ਕਰਕੇ ਲੰਮੇ ਪਈ, ਮੁੜ ਕੇ ਉੱਠਿਆ ਹੀ ਨਹੀਂ ਗਿਆ ਮੇਰੇ ਕੋਲ।
ਹੈਂ। ਆਹੋ। ਹਾਂ। ਹੂੰ। ਉਹੋ ਗੱਲ ਵਾ ਨਾ, ਚੱਲ ਕੋਈ ਨਹੀਂ, ਐਵੇਂ ਟੈਨਸ਼ਨ ਲਿਆ ਤੇ ਕੁਛ ਹੱਲ ਹੋਣਾ ਨੀਗਾ।
ਹਾਂ।
ਤੇ ਉੱਥੇ ਜਾ, ਨਾਲੇ ਉਹਨਾਂ 'ਚ ਜਾਵੇਂਗੀ ਤੇ ਤੈਨੂੰ ਥੋੜਾ ਜਿਹਾ ਪਤਾ ਮਨ ਨੂੰ ਤਸੱਲੀ ਮਿਲੂਗੀ। ਹੈਂ।
ਹਾਂ, ਨਹੀਂ, ਮੈਂ ਕੱਲ ਨੂੰ ਜਾਊਂਗੀ ਹੁਣ ਟਾਈਮ ਦੇ ਨਾਲ ਹੀ ਨਾ।
ਆਹੋ, ਚੱਲ ਮੈਂ ਚੱਲਦੀ ਆ ਹੁਣ ਫਿਰ, ਤੇ ਤੂੰ ਫਿਕਰ ਨਾ ਕਰੀ ਮੁੰਡੇ ਦਾ, ਚੰਗਾ?
ਹਾਂ, ਚਲੋ ਠੀਕ ਆ। ਕੋਈ ਨਹੀਂ।
ਆਹੋ, ਤੇ ਜਾ ਜਾ ਕੇ ਦਵਾਈ ਲੈ ਆ ਨਾਲੇ।
ਨਹੀਂ, ਮੈਂ ਜਾਣੀ, ਆਉਂਦੇ ਆ ਨਾ, ਨਾਲ ਖੜਦੀ ਆ ਇਹਨਾਂ ਨੂੰ ਮੈਂ।
ਆਹੋ। ਆਹੋ, ਤੇ ਮੈਂ ਕੋਈ ਨੀ ਰੋਟੀ ਰਾਟੀ ਖਵਾਲ ਦੂੰਗੀ, ਚੰਗਾ?
ਚਲੋ ਠੀਕ ਆ।
ਚੱਲ ਠੀਕ ਆ ਫਿਰ, ਹੈਂ।
ਇਹ ਚੰਗਾ ਭੈਣ ਜੀ। ਚੱਲ ਅਜੇ ਤੇ ਆਂਢ ਗੁਆਂਢ ਚੰਗਾ ਵਾ, ਡਿੱਗੇ ਢੱਠੇ ਹੋਈਏ ਤੇ ਪਤਾ ਲੈਂਦੇ ਆ ਵੀ ਕਿਉਂ ਨਹੀਂ ਬਾਹਰ ਨਿਕਲੇ, ਕੀ ਗੱਲ ਹੋਈ ਆ। ਚੱਲ ਕੱਲ ਨੂੰ ਜਾਊਂਗੀ, ਪਤਾ ਲੈ ਆਊਂਗੀ, ਜੇ ਰਾਤ ਵੀ ਰਹਿਣਾ ਪਊਗਾ ਨਾ ਰਹਿ ਪਊਂਗੀ, ਚੱਲ ਰੋਟੀ ਪਾਣੀ ਇਹਨੇ ਦੇ ਹੀ ਦੇਣਾ ਵਾ।
ਉਹ ਗੱਲ ਸੁਣੀ ਆਣ ਕੇ।
ਆ ਗਈ। ਹਾਂਜੀ।
ਹੋਇਆ ਨੀ ਕੰਮ ਅਜੇ ਰਸੋਈ 'ਚ?
ਨਹੀਂ, ਕੰਮ ਹੋ ਹੀ ਗਿਆ ਆ।
ਅੱਛਾ।
ਬਸ ਲੱਗੀ ਸੀ ਉਹ ਮਾੜੇ ਜਿਹੇ ਕੱਪੜੇ ਧੋਣ ਵਾਲੇ, ਉਹ ਲੱਗੀ ਸੀ ਧੋਣ।
ਉਹ ਯਾਰ ਮੈਂ ਵੀ ਅੱਜ ਵਿਹਲਾ ਸੀ ਤੇ ਮੇਰਾ ਇਰਾਦਾ ਵਾ ਪੈਲੀਆਂ ਵਾਹਾਂ ਵਾਂ।
ਅੱਛਾ।
ਆਹ ਤੇ ਉਹ ਗੇਟ ਖੋਲ ਹਾਂ ਤੇ ਮੈਨੂੰ ਚਾਬੀ ਦੇ ਕਿੱਥੇ ਇੱਥੇ ਰੱਖੀ ਏ, ਇੱਥੋਂ ਲੱਭਣ ਨਹੀਂ ਡਈ।
ਚਾਬੀ ਪਤਾ ਨਾ ਕਿੱਥੇ ਹੋਣੀ ਜੇ, ਇੱਥੇ ਅੰਦਰੇ ਹੋਣੀ ਆ, ਉਹ ਬਾਕਸ ਦੇ ਵਿੱਚ ਤੁਸੀਂ ਰੱਖਦੇ ਹੁੰਦੇ ਆ।
ਚੱਲ ਉਹ ਤੇ ਮੈਂ ਲੈ ਆਉਣਾ ਵਾ।
ਆਹ, ਉਹ ਚ ਪਈ ਹੋਣੀ ਆ।
ਤੇ ਮੇਰਾ ਇਰਾਦਾ ਵਾਹ ਵਾਂ ਮੈਂ ਯਾਰ।
ਫਿਰ ਏਦਾਂ ਕਰੋ, ਠੰਡੇ ਠੰਡੇ ਜਾਓ, ਧੁੱਪ ਨਾ ਚੜਾਓ।
ਉਹ ਚੱਲ ਕੋਈ ਗੱਲ ਨਹੀਂ, ਛਤਰੀ ਲੱਗੀ ਆ ਉੱਤੇ, ਫਿਰ ਕੀ ਆ।
ਚੱਲ ਹੈ ਸਹੀ, ਮੁੜ ਕੇ ਫਿਰ ਤੁਸੀਂ ਝੱਟ ਕਹਿਣ ਡੈ ਪੈਂਦੇ ਸਿਰ ਪੀੜ ਹੋਣ ਡੈ ਪਈ ਆ।
ਉਹ ਕੋਈ ਗੱਲ ਨਹੀਂ। ਤੇ ਉਹ ਮਾਤਾ ਖਿਚੜੀ ਮੰਗਣ ਡਈ ਸੀ, ਬਣਾ ਦੇਣੀ ਸੀ ਉਹਨੂੰ ਮਸਾ।
ਮੇਰੀ ਸੁਣੋ ਗੱਲ, ਹੁਣ ਮੈਂ ਰੋਟੀ ਪਕਾਈ ਆ, ਮਹਾਂ ਰਸੋਈ ਚੋਂ ਵਿਹਲੀ ਹੋ ਕੇ ਆਈ, ਸਬਜ਼ੀ ਬਣਾਈ ਆ ਚੰਗੀ ਭਲੀ, ਸਭ ਕੁਝ ਬਣਿਆ ਪਿਆ ਵਾ। ਹੁਣ ਮੈਂ ਫੇਰ ਖਿਚੜੀ ਬਣਾਵਾਂ? ਰਸੋਈ ਦੇ ਵਿੱਚ ਅੱਗੇ ਤੇ ਗੋਡੇ ਗੋਡੇ ਪਸੀਨਾ ਆਉਂਦਾ ਆ।
ਉਹ ਯਾਰ ਮੇਰੀ ਸੁਣ ਗੱਲ, ਇੰਨੇ ਕੁ ਚੌਲ ਲੈ, ਦਾਲ ਲੈ ਤੇ ਝੱਟ ਬਣ ਜਾਣੀ। ਉਹਨੂੰ ਕਿਤੇ ਵਾਰਾ ਲੱਗਣਾ, ਤੂੰ ਕਿਹੜੀ ਚੁੱਲ੍ਹੇ ਤੇ ਬਣਾਉਣੀ ਆ?
ਮੇਰੀ ਗੱਲ ਸੁਣੋ, ਮੰਮੀ ਚੰਗੇ ਭਲੇ ਆ, ਠੀਕ ਠਾਕ ਵਾ। ਉਹਨਾਂ ਨੂੰ ਪਤਾ ਕਾਹਦਾ ਦੁੱਖ ਵਾ? ਦੁੱਖ ਸਿਰਫ ਉਹਨਾਂ ਨੂੰ ਕੁੜੀ ਆਪਣੀ ਦਾ ਆਉਂਦਿਆ ਵਾ। ਕੱਲ ਮੈਂ ਗਈ ਨਾ ਲਾਗੇ ਤੇ ਦਏ ਏਦਾਂ ਬੁਝਾਰਤਾਂ ਪਾਉਣ, ਮੈਨੂੰ ਤੇ ਟੈਨਸ਼ਨ ਜੀ ਲੱਗੀ।
ਦੱਸ ਉਹਦਾ ਕਾਹਦਾ ਦੁੱਖ ਵਾ? ਹਾਂ।
ਮੈਂ ਕਿਹਾ ਟੈਨਸ਼ਨ ਮੰਮੀ ਕਾਹਦੀ ਆ?
ਹੂੰ।
ਵੀ ਘਰ ਬਾਹਰ ਚੰਗਾ ਭਲਾ ਬਣਿਆ, ਰੋਟੀ ਪਾਣੀ ਟਾਈਮ ਨਾਲ ਮਿਲਦੇ ਆ, ਸਾਰੇ ਕੰਮ ਹੋਣਦੇ, ਫੇਰ ਟੈਨਸ਼ਨ ਕਾਹਦੀ ਆ?
ਆਹੋ, ਫੇਰ ਕਾਹਦੀ ਟੈਨਸ਼ਨ?
ਇਹ ਪਤਾ ਨਾ ਕੀ ਗੱਲ ਵਾ, ਮੈਨੂੰ ਕੁੜੀ ਦੀ ਵਾ, ਕੁੜੀ ਦਾ ਘਰ ਪੈ ਜੇ, ਉਹਦਾ ਇਦਾਂ ਹੋ ਜੇ। ਇਹਨਾਂ ਨੇ ਉਹਦਾ ਫਿਕਰ ਕਰ ਕਰਕੇ ਨਾ ਆਪ ਇਹਨਾਂ ਨੇ ਆਪਣਾ ਬੇੜਾ ਗਰਕ ਕਰ ਲੈਣਾ ਵਾ।
ਓਏ ਉਹ ਮੈਂ ਹੀ ਉਹਨੂੰ ਪਰਸੋਂ ਚੌਥ ਜੇ ਕਿਹਾ ਸੀ ਯਾਰ, ਉਹ ਮੈਂ ਤੇ ਇਹੋ ਸੋਚਣ ਡਿਆ ਸੀ ਵੀ ਚੱਲ ਲੈਂਟਰ ਪਾ ਦਿੰਦੇ ਯਾਰ ਉਹਨੂੰ ਇੱਕ ਕੋਠੇ ਤੇ, ਹੋਰ ਤਾਂ ਮੈਂ ਉਹਨੂੰ ਕੁਛ ਵੀ ਨਹੀਂ ਕਿਹਾ।
ਉਹ ਅੰਦਰੇ ਅੰਦਰ ਟੈਨਸ਼ਨ ਬੜੀ ਲੈਂਦੀ ਆ। ਮੈਂ ਤੇ ਕਿਹਾ ਆ ਵੀ ਸਾਰੇ ਕੰਮ ਹੋ ਜਾਣੇ ਆ।
ਹੂੰ।
ਪਹਿਲਾਂ ਕਿਸੇ ਪਾਸੇ ਭਾਜੀ ਲੱਗੇ ਨਹੀਂ ਆ, ਉਦੋਂ ਜਦੋਂ ਮੁੰਡਾ ਨਿੱਕਾ ਸੀ ਉਦੋਂ ਕਿਸੇ ਪਾਸੇ ਲੱਗਦੇ, ਬਾਹਰ ਅੰਦਰ ਥੋੜੇ ਕੰਮ ਹੁੰਦੇ ਨੇ।
ਉਹ ਯਾਰ ਕਰਦਾ ਹੀ ਰਿਹਾ ਵਿਚਾਰਾ, ਹੋਰ ਦੱਸ ਕੀ ਕਰਦਾ ਉਹ?
ਤੇ ਫਿਰ ਬਣਿਆ ਕੋ ਨਾ।
ਉਹ ਤਾਂ ਹੁਣ ਹੀ ਲੈਣ ਲੱਗਾ ਬਾਰਾਂ ਤੇਰਾਂ ਹਜ਼ਾਰ, ਪਹਿਲਾਂ ਤਾਂ ਪੰਜ ਛੇ ਸੌ ਤੇ ਦਿਹਾੜੀ ਸੀ, ਉਹਨਾਂ ਕੀ ਬਣਦਾ ਵਾ?
ਦਿਹਾੜੀ ਦਸ ਦਿਹਾੜੀਆਂ ਕਰਨ ਨਾਲੋਂ ਹੋਰ ਕੰਮ ਥੋੜੇ ਨੇ, ਬਾਹਰ ਬੰਦਾ ਕੰਪਨੀ 'ਚ ਚਲ ਜਾਂਦਾ ਵਾ, ਕਿਤੇ ਨੌਕਰੀ ਤੇ ਕਿਤੇ ਹੋਰ ਕਿਤੇ ਲੱਗ ਜਾਂਦਾ, ਥੋੜੇ ਕੰਮ ਆ।
ਉਹ ਮੇਰੀ ਗੱਲ ਸੁਣ, ਬਾਹਰ ਕਿੱਦਾਂ ਚੱਲ ਜਾਂਦਾ ਉਹ? ਪੈਸੇ ਹੁੰਦੇ ਤੇ ਬਾਹਰ ਜਾਂਦਾ ਉਹ। ਐਵੇਂ ਉਹ ਗੱਲਾਂ ਤੇਰੀਆਂ ਵੀ।
ਉਦਾਂ ਤੁਸੀਂ ਵੀ ਨਾ ਬਸ, ਜੇ ਮੈਨੂੰ ਪਹਿ- ਪਹਿਲਾਂ ਪਤਾ ਹੁੰਦਾ ਤੇ ਤੁਸੀਂ ਉਹਦਾ ਵਿਆਹ ਹੀ ਨਾ ਕਰਦੇ। ਪਹਿਲਾਂ ਉਹਨੂੰ ਵਿਆਹ ਤਾ ਵਾ ਤੇ ਹੁਣ ਤੁਸੀਂ ਫੇਰ ਉਹਦੇ ਮਗਰ ਮਗਰ।
ਤੇ
ਮੇਰੀ ਗੱਲ ਸੁਣੋ, ਹੁਣ ਜੇ ਮੰਮੀ ਹੈ ਨਾ, ਹੁਣ ਪਹਿਲਾਂ ਮੈਂ ਸਾਫ ਸਫਾਈ ਦਾ ਕੰਮ ਕਰਦੀ ਆ, ਫਿਰ ਮੈਂ ਰਸੋਈ 'ਚ ਕਰਦੀ ਆ, ਤੇ ਮੈਨੂੰ ਧੁੱਪ ਚੜ ਜਾਂਦੀ ਆ। ਕੱਲੀ ਨੂੰ ਜਿੱਥੇ ਹੱਥ ਮਾਰਨਾ ਮੈਂ ਆਪ ਮਾਰਨਾ ਵਾ। ਤੇ ਮੇਰੀ ਗੱਲ ਸੁਣੋ, ਮੰਮੀ ਮੰਜੇ ਤੇ ਬੈਠੇ ਰਹਿੰਦੇ ਆ, ਕਮ ਸੇ ਕਮ ਲਾਗੋ ਬੰਦਾ ਗੰਢਾ ਹੀ ਕਿਤੇ ਚੀਰ ਦਿੰਦਾ ਵਾ, ਸਬਜ਼ੀ ਕੱਟ ਦਿੰਦਾ ਵਾ।
ਤੇ ਤੂੰ ਰੱਖ ਆਇਆ ਕਰ ਹਾਂ ਗਾੜੀ ਉਹਦੇ। ਦੀ ਗੱਲ ਸੁਣ, ਤੂੰ ਉਹਨੂੰ ਕੰਮ ਦੇਏਂਗੀ ਤੇ ਫੇਰ ਹੀ ਕਰੂਗੀ ਉਹ।
ਮੇਰੀ ਗੱਲ ਸੁਣੋ, ਮੰਮੀ ਨੂੰ ਆਪਣੇ ਆਪ ਨਹੀਂ ਪਤਾ ਹੁੰਦਾ, ਉਹ ਤੇ ਇਦਾਂ ਬੈਠੇ ਰਹਿੰਦੇ ਜਿੱਦਾਂ ਪ੍ਰਾਹੁਣੇ ਆਏ ਹੁੰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਆਪ ਕਹਿ ਦਈਦਾ ਹੋਈਦਾ ਵਾ।
ਉਹ ਮੇਰਾ ਨੀਗਾ ਕਹਿਣ ਨੂੰ ਦਿਲ ਕਰਦਾ ਹੈਗਾ, ਫਿਰ ਮੰਮੀ ਗੜੀਆਂ ਹੋਰ ਸੁਣਾਉਣ ਲੱਗ ਪੈਂਦੇ ਆ।
ਉਹ ਚੱਲ ਛੱਡ ਯਾਰ, ਜਾ ਬਣਾ ਦੇ ਉਹਨੂੰ, ਦੋ ਮਿੰਟ ਲੱਗਣੇ ਆ ਯਾਰ, ਫੇਰ ਉਹਨੇ ਬੋਲਣੋਂ ਹਟਣਾ।
ਮੈਂ ਨੀ ਗੀ ਹੁਣ ਬਣਾਉਣੀ, ਚੰਗੇ ਭਲੇ ਚੌਲ ਬਣੇ ਆ, ਨਾਲ ਦਾਲ ਬਣੀ, ਫੁਲਕੇ ਪੱਕੇ ਪਏ ਨੇ, ਸਭ ਕੁਝ ਬਣਿਆ ਵਾ।
ਉਹ ਚੱਲ ਉਹੀ ਦੇ ਆ ਉਹਨੂੰ, ਤੇ ਮੈਂ ਚਾਬੀ ਲਿਆਉਣਾ ਤੇ ਜਾ ਗੇਟ ਦੇ ਕੋਲ, ਮੈਂ ਜਾਵਾਂ ਇੱਥੇ, ਕਰਦੇ ਰਹੋ ਜੋ ਮਰਜ਼ੀ ਹੈ ਮਗਰ।
ਕੁਛ ਨਹੀਂ ਹਾਲ ਇਹਨਾਂ ਦਾ ਵੀ, ਇਹਨਾਂ ਦਾ ਕਿਤੇ ਕਹਿਣਾ ਹੀ ਨਹੀਂ ਨਾ ਹੁੰਦਾ ਵੀ ਚਾਹੇ ਮੰਮੀ ਨੂੰ ਆਹ ਗੱਲ ਕਹਿ ਦਾਂ, ਬਸ ਮੇਰੀ ਹੀ ਗਲਤੀ ਕੱਢੀ ਜਾਣੀ, ਮੇਰੀ ਕੱਢੀ ਜਾਣੀ। ਮੈਂ ਦੱਸ ਹੁਣ ਕਿਹੜੇ ਕਿਹੜੇ ਪਾਸੇ ਹੋਵਾਂ, ਘਰ ਦਾ ਕਰਿਆ ਕਰਾਂ ਜਾਂ ਬਾਹਰ ਦਾ ਕਰਾਂ ਜਾਂ ਕੀ ਕੀ ਕਰਾਂ? ਕੋ ਹਾਲ ਨਹੀਂ ਆ। ਉਹ ਤੋਂ ਵੰਨ ਸਵੰਨੀਆਂ ਸਗੋਂ ਚੀਜ਼ਾਂ ਭਾਲਣੀਆਂ ਵਾ ਵੀ ਚੰਗਾ ਭਲਾ ਰੋਟੀ ਪਾਣੀ ਪੱਕਾ ਆ, ਤੁਸੀਂ ਉਹੀ ਖਾ ਲਓ, ਹੁਣ ਇਹ ਮੈਂ ਖਿਚੜੀ ਖਾਣੀ ਆ। ਦੁੱਖ ਤੇ ਮਾਰ ਚੱਲਿਆ ਵਾ ਕੁੜੀ ਦਾ, ਤੇ ਬਿਪਤਾ ਇੱਥੇ ਮੇਰੇ ਭਾ ਦੀ ਪਾਈ ਆ ਇਹਨਾਂ ਨੇ, ਹੱਦ ਹੀ ਕਰਨ ਦੀ।
ਹਾਏ ਬੜੇ ਚਿਰ ਦੇ ਗਏ ਆ ਬਾਹਰ ਨੂੰ, ਹਜੇ ਤੱਕ ਆਏ ਨੀ ਗੇ। ਨਹਾ ਨੂੰ ਵੀ ਲਿਆ ਵਾ, ਮੈਂ ਕਿਹਾ ਆਉਂਦੇ ਤੇ ਚਾਹ ਘੁੱਟ ਬਣਾ ਕੇ ਪੀਨੇ ਆ, ਪਤਾ ਨੀ ਕਿੱਥੇ ਚਲ ਗਏ ਆ।
ਰਮਨ ਠੀਕ ਵੀ ਹੈਗੀ ਆ, ਲੰਮੇ ਪਈ ਆ?
ਆ ਗਏ ਤੁਸੀਂ? ਮੈਂ ਤੁਹਾਨੂੰ ਉਡੀਕਣ ਡਈ ਸੀ। ਠੀਕ ਵਾਂ, ਕਰਨਾ ਮੈਂ ਕੀ ਆ, ਜੀਵਨ ਭੈਣ ਜੀ ਆਈ ਸੀਗੀ।
ਅੱਛਾ।
ਤੇ ਮੈਂ ਤਾਂ ਤੁਹਾਨੂੰ ਉਡੀਕ ਡਾਕ ਕੇ ਨਹਾ ਨੂੰ ਵੀ ਲਿਆ ਤੇ ਉਹਦੇ ਨਾਲ ਹੀ ਗੱਲਾਂ ਬਾਤਾਂ ਮਾਰਦੀ ਰਹੀ।
ਕੀ ਕਹਿੰਦੀ, ਠੀਕ ਠਾਕ ਵਾ ਪਰਿਵਾਰ?
ਆਹੋ, ਮੈਨੂੰ ਕਹਿਣ ਡਈ ਸੀ ਵੀ ਤਿੰਨ ਚਾਰ ਦਿਨ ਹੋ ਗਏ ਆ, ਤੁਸੀਂ ਬਾਹਰ ਹੀ ਨਹੀਂ ਨਿਕਲੇ, ਵੇਖਿਆ ਹੀ ਨਹੀਂ ਮੈਂ, ਤੇ ਮੈਂ ਤਾਂ ਕਰਕੇ ਆਈ ਆ ਵੀ ਠੀਕ ਜੇ। ਮੈਂ ਠੀਕ ਹੀ ਹੋਣਾ ਵਾ। ਫਿਰ ਮੈਂ ਸਾਰੀ ਗੱਲ ਦੱਸੀ, ਮੈਂ ਕਿਹਾ ਵੀ ਪਿੰਡ ਵੱਲੋਂ ਆਹ ਗੱਲਬਾਤ ਆ, ਤਾਂ ਕਰਕੇ ਥੋੜਾ ਜਿਹਾ ਨਾ ਮਨ ਨਾਰਾਜ਼ ਜਿਹਾ ਵਾ। ਤੇ ਕਹਿਣ ਡਈ ਵੀ ਕੋਈ ਗੱਲ ਨਹੀਂ, ਨਾਰਾਜ਼ ਨਾ ਹੋ, ਤੂੰ ਜਾ ਕੇ ਫੇਰਾ ਮਾਰਿਆ ਪਿੰਡ ਤੇ ਕੋਈ ਗੱਲ ਨਹੀਂ।
ਉਹ ਰਮਨ, ਮੇਰੀ ਇੱਕ ਗੱਲ ਸੁਣ ਲਾ, ਹੁਣ ਤਾਂ ਤੂੰ ਹਰ ਗੱਲ ਉਹਦੇ ਨਾਲ ਸ਼ੇਅਰ ਕਰਨ ਡਈ ਆ ਨਾ ਵੀ ਮੇਰੇ ਪੇਕੇ ਏਦਾਂ ਵਾ ਏਦਾਂ ਵਾ, ਜਦੋਂ ਹੋ ਗਈ ਨਾ ਉਹਨਾਂ ਨਾਲ ਤੇਰੀ ਲੜਾਈ ਤੇ ਫਿਰ ਉਹ ਇਹੋ ਮਿਹਣੇ ਮਾਰਿਆ ਕਰਨੇ ਉਹਨੇ ਵੀ ਤੇਰੀ ਤੇ ਸਾਰੀ ਉਮਰ ਪੇਕਿਆਂ ਨਾਲ ਨਾ ਬਣੀ।
ਪੇਕਿਆਂ ਨਾਲ ਤਾਂ ਬਣੀ ਆ, ਮੈਂ ਪੇਕਿਆਂ ਨੂੰ ਕੀ ਕਹਿਣ ਡਈ ਆ। ਦੂਜੀ ਗੱਲ ਇਹ ਆ ਵੀ ਕਿਤੇ ਨਾ ਕਿਤੇ ਢਿੱਡ ਫੋਲਣ ਨੂੰ ਤੇ ਜੀ ਕਰਦਾ ਹੀ ਆ ਨਾ, ਕਿੱਥੇ ਬੰਦਾ ਦਿਲ ਦੀ ਗੱਲ ਕਰੇ।
ਉਹ ਜਨਾਨੀਆਂ ਦਾ ਇਹ ਆ ਵੀ ਜਿੰਨਾ ਚਿਰ ਤੇ ਰਹਿੰਦੀ ਹੈ ਸੁਲਾ, ਉਹਨਾਂ ਚਿਰ ਤੇ ਰਹਿੰਦਾ ਵਾ ਕੰਮ ਠੀਕ, ਤੇ ਜਦੋਂ ਮੁੜ ਕੇ ਫਿਰ ਵਿਗੜ ਜਾਂਦੀਆਂ ਫਿਰ ਮਿਹਣੇ ਮਾਰਨ ਲੱਗ ਪੈਂਦੀਆਂ ਇੱਕ ਦੂਜੀ ਨੂੰ।
ਹਾਏ ਹੁਣ ਕਿਸੇ ਨਾ ਕਿਸੇ ਨਾਲ ਜੀ ਕਰਦਾ ਗੱਲ ਕਰਨ ਨੂੰ, ਹੁਣ ਭੈਣ ਹੀ ਹੋਵੇ, ਭੈਣਾਂ ਭੈਣਾਂ ਦੁੱਖ ਸੁੱਖ ਕਰੀਏ, ਕਿਹਦੇ ਨਾਲ ਕਰਾਂ ਗੱਲ? ਚੱਲ ਨਹੀਂ ਏਦਾਂ ਨਹੀਂ ਕੀ ਕਰਦੀ, ਚੰਗੀ ਆ।
ਉਹ ਹੈ ਤੇ ਚੰਗੀ ਆ, ਮੈਂ ਕਦੋਂ ਕਹਿਣ ਡਿਆ ਵੀ ਮਾੜੀ ਆ, ਪਰ ਮੈਂ ਤੈਨੂੰ ਸਮਝਾਉਣ ਡਿਆ ਵਾਂ।
ਮੈਨੂੰ ਕਹਿਣ ਡਈ ਵੀ ਜਾ ਤੂੰ ਚੱਲ ਜਾ ਹੋਇਆ ਪਿੰਡੋਂ ਤੇ ਰੋਟੀ ਦਾ ਫਿਕਰ ਨਾ ਕਰੀਂ, ਰੋਟੀ ਮੈਂ ਦੇ ਦੂੰਗੀ ਤੇ ਰਾਤ ਰਹਿਣਾ ਹੋਊ ਤੇ ਰਹਿ ਆ ਤੂੰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਵੇਖਦੀ ਆ ਇਹਨਾਂ ਨਾਲ ਸਲਾਹ ਕਰਦੀ ਆ।
ਜਾਣਾ ਪਿੰਡ?
ਪਿੰਡ ਮੈਂ ਵੇਹਨੀ ਆ, ਮੇਰਾ ਗਰਮੀ ਬੜੀ, ਜੀ ਜਿਹਾ ਨਹੀਂ ਕਰਨ ਡਿਆ ਜਾਣ ਨੂੰ।
ਤੇ ਫੋਨ ਤੇ ਪੁੱਛ ਲੈ ਫਿਰ ਉਹਨਾਂ ਨੂੰ ਹਾਲ ਚਾਲ।
ਕੋਈ ਗੱਲ ਨਹੀਂ, ਕਰ ਲੈਨੀ ਆ ਫੋਨ। ਠੀਕ।
ਆਹੋ, ਅੱਜ ਕੱਲ੍ਹ ਤੇ ਏਡੀ ਕਿਹੜੀ ਗੱਲ ਆ, ਸਭ ਕੁਛ ਫੋਨ ਤੇ ਪਤਾ ਲੱਗਦਾ ਜਾਂਦਾ ਵੀ ਠੀਕ ਆ ਮਾਤਾ ਕਿ ਜਾਂ ਕਿੱਦਾਂ।
ਕੋਈ ਨਹੀਂ, ਮੈਂ ਕਰਦੀ ਆ ਲਵਲੀ ਨੂੰ ਫੋਨ, ਪੁੱਛਦੀ ਆ ਭਲਾ।
ਉਹ ਬੰਦਾ ਰੋਜ਼ ਵੀ ਰਾਹ ਖੜੇ ਨਾ ਤੁਰਿਆ ਫਿਰ ਚੰਗਾ ਨਹੀਂ ਲੱਗਦਾ।
ਨਹੀਂ ਨਹੀਂ ਕੋਈ ਨਹੀਂ, ਮੈਂ ਫੋਨ ਕਰ ਲੈਨੀ। ਇੰਨੀ ਗਰਮੀ 'ਚ ਮੇਰਾ ਵੀ ਜੀਅ ਨਹੀਂ ਕਰਦਾ, ਸਰੀਰ ਤੇ ਮੇਰਾ ਅੱਗੇ ਨਹੀਂ ਹਿੱਲਣ ਡਿਆ, ਤੇ ਜਾ ਕੇ ਤੇ ਮੈਂ ਮੁੜ ਕੇ ਹੋਰ ਉੱਥੇ ਜਾ ਕੇ ਆਪ ਬਿਮਾਰ ਹੋ ਜਾਂਦਾ, ਉਹਨਾਂ ਸਿਆਪੇ ਨੂੰ ਫੜਾਂ।
ਉਹ ਪਹਿਲਾਂ ਦਵਾਈ ਦਵੂਈ ਖਾ, ਪਹਿਲਾਂ ਆਪ ਤੇ ਠੀਕ ਹੋ।
ਕੋਈ ਨਹੀਂ, ਜਾਂਦੀ ਆ, ਚਾਹ ਤੇ ਤੁਹਾਨੂੰ ਘੁੱਟ ਬਣਾ ਕੇ ਦੇਵਾਂ ਪਹਿਲਾਂ, ਫਿਰ ਜਾਂਦੇ ਆ।
ਚੱਲ ਬਣਾ ਫਿਰ ਤੂੰ ਚਾਹ ਪਾਣੀ ਤੇ ਮੈਂ ਵੇਖਾਂ ਕੋਈ ਕੰਮ ਕਾਰ।
ਕੋਈ ਨਹੀਂ, ਬਣਾਉਣੀ ਆ। ਗੱਲ ਤੇ ਇਹਨਾਂ ਦੀ ਵੀ ਠੀਕ ਆ, ਜਿਹੜੀ ਵੀ ਮੇਰੇ ਦਿਲ ਦੀ ਗੱਲ ਹੁੰਦੀ ਆ ਨਾ, ਮੈਂ ਸਾਰੀ ਜੀਵਨ ਨਾਲ ਕਰ ਲੈਂਦੀ ਆ। ਚੱਲ ਅਜੇ ਤੇ ਉਹ ਚੰਗੀ ਆ, ਮੇਰਾ ਸਾਥ ਵੀ ਦਿੰਦੀ ਆ, ਦੁੱਖ ਸੁੱਖ ਮੇਰਾ ਸੁਣਦੀ ਆ। ਚੱਲ ਲਵਲੀ ਦਾ ਰਿਸ਼ਤਾ ਵੀ ਉਹਨੇ ਵਿੱਚ ਹੋ ਕੇ ਕਰਾਇਆ, ਅਜੇ ਤੱਕ ਤੇ ਕੋਈ ਏਦਾਂ ਦੀ ਨੌਬਤ ਨਹੀਂ ਆਈ ਵੀ ਏਦਾਂ ਗੱਲਾਂ ਬਾਤਾਂ ਕਰੇ। ਪਰ ਗੱਲ ਇਹਨਾਂ ਦੀ ਵੀ ਠੀਕ ਆ, ਮੰਨ ਲਓ ਕੱਲ ਨੂੰ ਕੋਈ ਗੱਲਬਾਤ ਹੋ ਜੇ, ਹੋ ਹੀ ਜਾਂਦੀ ਆ ਘਰਾਂ ਦੇ ਵਿੱਚ, ਫੇਰ ਮਿਹਣੇ ਮਾਰੂਗੀ, ਤੇਰੀ ਭੂਆ ਏਦਾਂ ਕਰਦੀ ਰਹੀ, ਤੇਰੀ ਭਰਜਾਈ ਏਦਾਂ ਕਰਦੀ ਰਹੀ। ਚੱਲ ਨਹੀਂ ਕਰਦੀ, ਹੁਣ ਗੱਲ ਤੇ ਕਿਤੇ ਨਾ ਕਿਤੇ ਕਰਨੀ ਪੈਂਦੀ ਆ, ਐਡੀ ਵੀ ਨੀ ਗੀ ਮਾੜੀ ਹੈਗੀ ਉਹ।
ਇੱਦਾਂ ਕਰਦੀ ਆ, ਮੰਮੀ ਨੂੰ ਪਿੰਡ ਫੋਨ ਲਾਉਣੀ ਆ, ਕਿਉਂਕਿ ਮੰਮੀ ਤੇ ਸੁੱਤੇ ਆ, ਇਹ ਵੀ ਬਾਹਰ ਪੈਲੀਆਂ ਵਾਹੁਣ ਚਲ ਗਏ ਆ, ਤੇ ਕੀ ਕਰਨਾ ਹੁਣ ਵਿਹਲੀ ਨੇ, ਲਾ ਹੀ ਲੈਣੀ ਆ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਵਧੀਆ ਵਧੀਆ, ਤੁਸੀਂ ਦੱਸੋ? ਬਸ ਕੁਛ ਵੀ ਨਹੀਂ, ਵਿਹਲੇ ਹੀ ਤੇ। ਹਾਂਜੀ, ਕੰਮ ਕੁਮ ਕਰ ਲਿਆ, ਬਸ ਹੁਣ ਵਿਹਲੀ ਬੈਠੀ ਸੀ। ਤੁਸੀਂ ਕਰਨ ਦੇ ਆ? ਅੱਛਾ ਅੱਛਾ। ਹਾਂਜੀ, ਇਹ ਵੀ ਕੁਛ ਨਹੀਂ, ਬਸ ਬਾਹਰ ਨੂੰ ਚਲ ਗਏ ਆ, ਆਖਦੇ ਪੈਲੀਆਂ ਜਿਹੀਆਂ ਵਾਹੁਣੀਆਂ ਤੇ ਉਹ ਚਲ ਗਏ ਆ। ਜਾਣ ਕੇ ਹੀ ਧੁੱਪ ਚੜਾ ਲਈ, ਮੈਂ ਸਗੋਂ ਸਵੇਰ ਦੀ ਤੁਹਾਨੂੰ ਕਹਿਣ ਦੀ ਸੀ ਕਿ ਟਾਈਮ ਨਾਲ ਚੱਲ ਜਾਓ। ਹਾਂਜੀ। ਸੱਸ ਵੀ ਠੀਕ, ਬਸ ਵਧੀਆ, ਸੁੱਤੀ ਹੈ ਤਾਂ ਨਹੀਂ ਕਰਨਾ ਵਿਹਲੀ ਨੇ। ਨਾ। ਕੰਮ ਕੁਮ ਮੰਮੀ ਕਾਹਦਾ ਕਰਾਉਣਾ ਵਾ ਲਾਗੇ, ਜੋ ਸਵੇਰ ਤੋਂ ਸੁੱਖ ਤੇ ਉੱਠਦੀ ਆ, ਪਹਿਲਾਂ ਰਸੋਈ 'ਚ ਵੜਦੀ ਆ, ਉਥੋਂ ਨਿਬੜਦਾ ਫਿਰ ਸਫਾਈਆਂ ਵੱਲ ਹੁੰਦੀ ਆ, ਫਿਰ ਬਾਹਰ ਦਾ ਹੁੰਦਾ ਵਾ, ਤੁਹਾਨੂੰ ਪਤਾ ਵਿਹੜਾ ਵੀ ਕਿੱਡਾ, ਉਹ ਸਾਰਾ ਸਾਫ਼ ਕਰਨਾ ਹੁੰਦਾ, ਤੇ ਕੱਲੀ ਲੱਗੀ ਰਹਿੰਦੀ ਆ। ਨਾ, ਮਾਸਾ ਵੀ ਨਹੀਂ ਕਿਤੇ ਲਾਗੋਂ ਇੰਨਾ ਨਹੀਂ ਵੀ ਚਾਹੇ ਕੋਈ ਸਬਜ਼ੀ ਕੱਟ ਦਿੰਦੀ ਆ, ਚਾਹੇ ਮਾੜਾ ਮੋਟਾ ਬੰਦਾ ਲਾਗੇ ਹੱਥ ਮਾਰ ਹੀ ਦਿੰਦਾ, ਪਰ ਨਾ। ਆ ਕੀ ਕਰਨਾ ਫਿਰ, ਨਹੀਂ ਕਰਾਉਂਦੇ ਕੀ ਕਰ ਲੈਣਾ, ਕਰਨਾ ਤਾਂ ਪੈਣਾ ਹੀ ਆ। ਹਾਂਜੀ, ਹੋਰ ਵਧੀਆ, ਬਸ ਨਵੀਂ ਤਾਜੀ ਠੀਕ ਠਾਕ ਆ। ਆਹੋ, ਇੱਕ ਦਿਨ ਆਈ ਸੀ ਉਹ ਭੂਆ ਇਹਨਾਂ ਦੀ। ਪਹਿਲਾਂ ਤੇ ਆਈ ਹੋਈ ਨਹੀਂ ਮੰਮੀ, ਹੁਣੀ ਆਈ ਆ, ਵਿਆਹ ਤੇ ਵੀ ਨਹੀਂ ਖਰੇ ਆਈ। ਆਹੋ, ਪਤਾ ਨਹੀਂ ਵੀ ਕੀ ਗੱਲਬਾਤ ਇਹਨਾਂ ਦੀ ਹੋਈ ਸੀ ਆਪਸ ਵਿੱਚ। ਹਾਂਜੀ। ਉਹ ਪਤਾ ਨਹੀਂ ਕੋਈ ਪੈਲੀ ਪੂਲੀ ਦੀ ਗੱਲ ਸੀ ਇਹਨਾਂ ਦੀ, ਜਦੋਂ ਕਿਤੇ ਪਹਿਲਾਂ ਡੈਡੀ ਦੇ ਹੁੰਦੇ ਆ ਨਾ, ਇਹ ਕਿਤੇ ਹਿੱਸਾ ਹੁੱਸਾ ਮੰਗਦੀ ਹੋਣੀ, ਕੀ ਪਤਾ ਹੁਣ ਇਹ ਮੰਗਦੀ ਆ ਕਿ ਜਾਂ ਇਹਨਾਂ ਇਹਨਾਂ ਦੀ ਕੋਈ ਗੱਲ ਵਾ, ਕੀ ਪਤਾ ਵਾ ਹੁਣ। ਕਿਉਂਕਿ ਆਈ ਹੁਣ ਮੈਂ ਤਾਂ ਮਿਲਿਆ ਹੀ ਹੁਣ ਵਾ ਇਹਨੂੰ, ਕਿਉਂਕਿ ਵਿਆਹ ਤੇ ਵੀ ਨਹੀਂ ਸੀ ਆਈ ਹੈਗੀ। ਮੈਨੂੰ ਤੇ ਵੇਖਣ ਨੂੰ ਚੰਗੀ ਲੱਗਦੀ, ਇਹ ਕਹਿੰਦੇ ਆ ਵੀ ਇਹ ਇਦਾਂ ਕਰਦੀ ਰਹੀ, ਉਦਾਂ ਕਰਦੀ ਰਹੀ ਆ, ਤੇ ਉਹ ਮੰਮੀ ਵੱਲੋਂ ਮੇਰੇ ਨਾਲ ਕਰ ਗਈ ਵੀ ਤੇਰੀ ਇਹ ਸੱਸ ਇਦਾਂ ਕਰਦੀ ਸੀ, ਇਹ ਪਹਿਲਾਂ ਸਾਨੂੰ ਮੱਥੇ ਵੱਟ ਪਾਉਂਦੀ ਹੁੰਦੀ ਸੀ, ਜੇ ਕਿਤੇ ਆ ਜਾਣਾ ਤੇ ਇਹਨੇ ਇਦਾਂ ਹੀ ਮੂੰਹ ਵੱਟ ਕੇ ਪਈ ਰਹਿਣਾ। ਕੀ ਪਤਾ ਹੁਣ ਇਹਨਾਂ ਦੀ ਗਲਤੀ ਕਿ ਭੂਆ ਦੀ ਗਲਤੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਨਾਂ ਦੀ। ਨਹੀਂ ਨਹੀਂ, ਚਲ ਗਈ, ਸਾ ਦਿਨ ਹੀ ਰਹੀ ਰੁਈ ਨਹੀਂ, ਚਲ ਗਈ। ਆਹ। ਦੱਸਣ ਦੀ ਸੀ ਤੇ ਵਿਚਾਰੀ ਆਂਦੀ ਆ ਜਿਹੜੀ ਤੇਰੀ ਨਨਾਣ ਵਾ, ਇਹ ਵੀ ਇਦਾਂ ਹੀ ਕਰਦੀ ਰਹੀ ਆ, ਤੇ ਜਿਉਂ ਇਹ ਵਿਆਹੀ ਇਹਨੇ ਤੇ ਬਸ ਇੱਥੇ ਹੀ ਹੱਥ ਲਾ ਛੱਡਿਆ ਪੇਕਿਆਂ ਵਾਲੀ, ਕਦੀ ਆਹ ਲੈ ਜਾ ਕਦੀ ਉਹ। ਮੈਂ ਨਹੀਂ ਤਾਂ ਹਾਂ ਗੱਲ ਤੇ ਚਲੋ ਸੱਚ ਹੀ ਆ ਨਾ, ਇਹ ਤੇ ਚਲ ਮੈਂ ਆਪਣੇ ਅੱਖੀਂ ਵੇਖਿਆ ਵਾ ਨਾ, ਹੋਰ ਦਾ ਤੇ ਮੈਨੂੰ ਪਤਾ ਨਹੀਂ ਹੈ। ਹਾਂਜੀ। ਹੋਰ ਸੁਣਾਓ ਤੁਸੀਂ? ਇੱਧਰ ਦੀਆਂ ਤੇ ਇੱਦਾਂ ਹੀ ਰਹਿਣੀਆਂ ਆ। ਅੱਛਾ ਅੱਛਾ, ਚਲੋ ਠੀਕ ਆ, ਫਿਰ ਮੈਂ ਰੱਖਦੀ ਆ। ਹਾਂਜੀ, ਮੈਂ ਰੋਟੀ ਖਾਣੀ ਸੀ ਹਾਲੇ, ਮੈਂ ਚਲ ਪਹਿਲਾਂ ਲਾ ਲੈਂਦੀ ਹਾਂ। ਠੀਕ ਆ, ਓਕੇ।